ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਸਿੰਘੋ, ਚੜ੍ਹਦੀ ਕਲਾ ਪਿਆਰਿਓ? ਸ਼ੁਕਰ ਹੈ ਜੀ। ਕਿੰਨੀ ਮਾਇਆ ਕਮਾ ਲਈ ਅੱਜ ਸਿੰਘੋ?
ਆਏ ਤੇ ਹਮਾਰਾ ਸਾਰੇ ਪੰਜਾਹ ਸੱਠ ਰੁਪਏ
ਪੰਜਾਹ ਸੱਠ ਰੁਪਏ। ਅੱਛਾ, ਕਿਰਾਇਆ ਕਿੰਨਾ ਬਣਾ ਇਹਦਾ ਰਿਕਸ਼ੇ ਦਾ? ਹਾਂ, ਆਪਣਾ ਕੀ ਕਿਰਾਏ ਤੇ ਆ?
ਚਾਲੀ ਰੁਪਏ ਕਿਰਾਇਆ ਦੇ ਦੇ।
ਚਾਲੀ ਰੁਪਏ ਕਿਰਾਇਆ ਵਾ। ਆ ਜਾ ਬਾਹਰ ਮੈਂ। ਧੰਨ ਗੁਰੂ ਰਾਮਦਾਸ। ਅੱਛਾ, ਕਿਰਾਏ ਤੇ ਆ। ਅੱਛਾ ਅੱਛਾ, ਚਾਲੀ ਰੁਪਏ ਕਿਰਾਇਆ ਵਾ ਤੇ ਕਿੰਨੇ ਪੈਸੇ ਕਮਾਏ? ਸੱਠ ਰੁਪਏ।
ਹਾਂ ਸਰ।
ਤੇ ਵੀਹ ਰੁਪਏ ਬਚਣੇ ਆ।
ਕੀ ਕਰੀਏ ਹੁਣ, ਬੜੀ ਮੁਸ਼ਕਲ ਟਾਈਮ ਪਾਸ ਕਰ ਰਹੇ।
ਅੱਛਾ ਜੀ, ਉਮਰ ਕਿੰਨੀ ਹੈ ਪਿਆਰਿਓ?
ਮੇਰੀ ਸੱਠ ਸਾਲ ਦੀ।
ਸੱਠ ਸਾਲ ਦੀ ਉਮਰ ਆ।
ਸੱਠ।
ਧੰਨ ਗੁਰੂ ਰਾਮਦਾਸ। ਤੇ ਰਿਕਸ਼ਾ ਦਾ ਕਿਰਾਏ ਤੇ ਆ ਵੀ ਇੱਕ ਟੁੱਟਾ ਹੋਇਆ, ਤੇ ਰੋਜ਼ ਹੀ ਪੈਸੇ ਦਿੰਦੇ ਫਿਰ?
ਰੋਜ਼ ਹੀ ਨਗਦ ਹੀ ਪੈਸੇ ਦੇ।
ਜਿਵੇਂ ਹੁਣ ਤੁਸੀਂ ਸੱਠ ਰੁਪਏ ਕਮਾਏ ਆ ਤੇ ਚਾਲੀ ਉਹਨੂੰ ਉਹਨੂੰ ਦੇ ਦੇਣੇ ਆ, ਤੇ ਹੁਣ ਟਾਈਮ ਹੋ ਗਿਆ, ਤਿੰਨ ਵੱਜ ਗਏ ਆ।
ਚਾਹਾਂਗੇ ਸ਼ਹਿਰ ਕੋਈ ਇੱਕ ਦੀ ਸਵਾਰੀ ਮਿਲ ਗਈ ਤੇ ਚਲੋ ਠੀਕ ਹੈ, ਨਹੀਂ ਤੇ ਫਿਰ ਪਿੰਡ ਤੁਰ ਜਾਂਗੇ ਵੱਡੇ।
ਯਾਨੀ ਕਿ ਸੌ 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 ਡੇਢ ਸੌ ਬਚਣਾ।
ਕਦੀ ਕਦੇ ਬਣ ਵੀ ਜਾਂਦਾ, ਡੇਢ ਡੇਢ ਦੋ ਸੌ ਬਣ ਜਾਂਦਾ।
ਤੇ ਬਾਬਾ ਜੀ, ਸੌ ਡੇਢ ਸੌ ਬਹੁਤ ਹੁੰਦਾ।
ਪਰ ਹੁਣ ਕੀ ਕਰੀਏ, ਸ਼ੁਕਰ ਟਾਈਮ ਪਾਸ।
ਤੇ ਆ ਲਿਆ ਨਹੀਂ ਜਾਂਦਾ ਰਿਕਸ਼ਾ ਇੱਕ ਨਵਾਂ?
ਨਵਾਂ ਰਿਕਸ਼ਾ ਲੈਣ ਜੋਗੀ ਪਾਵਰ ਹੁੰਦੀ ਤੇ ਮਾਰੇ ਕਦੋਂ ਦਾ ਲੈ ਲੈਂਦਾ ਸੀ।
ਕਦੋਂ ਦਾ ਲਿਆ ਲੈਂਦਾ। ਇਹ ਸਾਡੇ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ।
ਵਾਹਿਗੁਰੂ ਦੀ ਇੰਨੀ ਕਿਰਪਾ ਰਹੀ ਕਿ ਸਾਰੀ ਜ਼ਿੰਦਗੀ ਨਾ ਗ੍ਰਸਤੀ ਦੇ ਵਿੱਚ ਨਾ ਦੁੱਖਾਂ ਦੇ ਨਾਲ ਹੀ ਗੁ- ਗੁਜ਼ਾਰੀ।
ਹਾਂ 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 ਤੇ ਕਦੀ ਗੁਰੂ ਤੇ ਗਿਲਾ ਨਹੀਂ ਆਇਆ?
ਨਹੀਂ ਗਿਲਾ ਗਲਾ।
ਨਹੀਂ ਆਇਆ।
ਮਹਾਰਾਜ ਦੀ ਜੋ ਰਜ਼ਾ ਉਹੀ ਹੋਏਗੀ ਕੋਈ। ਮਹਾਰਾਜ ਦੀ ਕਿਰਪਾ ਨਾਲ ਪੰਦਰਾਂ ਸੌ ਰੁਪਏ ਦੀ ਕੁੜੀ ਵਿਆਹੀ ਇੰਨੀ ਗਰੀਬੀ।
ਪੰਦਰਾਂ ਸੌ ਰੁਪਏ ਚ ਕੁੜੀ ਵਿਆਹਤੀ ਆ।
ਤੁਹਾਡੀ ਕਿਰਪਾ ਨਾਲ।
ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਤੁਸੀਂ ਮਤਲਬ ਹੁਣ ਸੱਠ ਕਮਾਏ, ਵੀਹ ਰੁਪਏ ਤੁਹਾਨੂੰ ਬਚਣੇ ਆ, ਹੈ? ਤੇ ਜੇ ਆਪਣਾ ਰਿਕਸ਼ਾ ਹੋਵੇ ਤਾਂ ਫਿਰ ਚਲੋ ਫਾਇਦਾ ਸੀ।
ਫਿਰ ਇਹ ਹੈ ਕਿ ਚਾਲੀ ਪੰਜਾਹ ਰੁਪਏ ਆ ਬਚ ਜਾਂਦੇ, ਕੁਝ ਸੌ ਡੇਢ ਸੌ ਕਿਰਾਏ ਤੋਂ ਬਚ ਜਾਂਦੇ।
ਅੱਛਾ, ਇੱਕ ਇੱਕ ਮੈਂ ਗੱਲ ਪੁੱਛਾਂ, ਤੁਹਾਡੀ ਇੱਕ ਮਨ ਦੀ ਇੱਛਾ, ਅਗਰ ਇੱਕ ਇੱਛਾ ਦੱਸੋ ਕਿ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਤਾਂ ਮਤਲਬ ਤੁਹਾਡੀ ਮਨ ਦੀ ਇੱਛਾ ਉਹ ਉਹ ਕਿਹੜੀ ਹੈ, ਜਿਹੜੀ ਇੱਕ ਇੱਛਾ ਇੱਕ ਹੋਵੇ, ਦੱਸੋ।
ਰੋਟੀ ਮਿਲ ਜੇ ਨਾ।
ਰੋਟੀ ਮਿਲ ਜੇ।
ਤੇ ਸਾਰੀ ਜ਼ਿੰਦਗੀ ਆਦਮੀ।
ਅੱਛਾ, ਇਹ ਤੁਹਾਡੀ ਰੋਟੀ ਹੈ।
ਇਹ ਰੀਜੀ ਰੋਟੀ ਹੈਗੀ।
ਇਹ ਤੁਹਾਡੀ ਰੋ- ਰੋਜੀ ਰੋਟੀ ਹੈ ਰਿਕਸ਼ਾ, ਤੇ ਜੇ ਇਹ ਤੁਹਾਨੂੰ ਮਿਲ ਜੇ ਤਾਂ ਇਹ ਤੁਹਾਡੀ ਮਨ ਦੀ ਮਨ ਦੀ ਇੱਛਾ ਹੈ।
ਸਾਰੀ ਸਾਰੀ ਜ਼ਿੰਦਗੀ ਤੁਹਾਡਾ ਇਹਸਾਨ ਹੈ, ਮਹਾਰਾਜ ਦੇ ਦਰਬਾਰ 'ਚ ਵੀ ਕਹਾਂਗੇ ਕਿ ਦਾਤਾ ਇਹੋ ਜਿਹੇ ਜੀ ਰਹਿਣੇ ਸਹੀ।
ਧੰਨ ਗੁਰੂ ਰਾਮਦਾਸ। ਇਹ ਤੁਹਾਡੀ ਮਨ ਦੀ ਇੱਛਾ ਹੈ। ਇਹ ਸਾਡੇ ਸਿੱਖਾਂ ਦੇ ਹਾਲ ਹੈ। ਇਹ ਗੱਡੀ ਲਈ ਨਹੀਂ ਜਾਂਦੀ। ਇਹ ਕਿੰਨੇ ਦੀ ਹੈ ਨਵੀਂ, ਪਤਾ ਤਾਂ ਬਾਬਾ ਜੀ ਹੁਣ?
ਕੋਈ ਜੀ ਗੱਡੀ ਤੇ ਫਿਲਹਾਲ ਤੇ ਜਿਹਨਾਂ ਕੋਈ ਗੱਲ ਕਰੀਏ ਨਾ ਤੇ ਉਹ ਕਹਿੰਦੇ ਅਠਾਰਾਂ ਹਜ਼ਾਰ ਤੋਂ ਉੱਨੀ ਹਜ਼ਾਰ ਦੀ ਹੈਗੀ।
ਥੱਲੇ ਨਹੀਂ ਆਣੀ, ਠੀਕ ਹੈ।
ਤੇ ਮੈਂ ਸਾਈਕਲ ਹੈ।
ਤੁਹਾਡੇ ਕੋਲ ਲਈ ਨਹੀਂ ਜਾਂਦੀ। ਦਸਤਾਰਾਂ ਕਿੰਨੀਆਂ ਇਹ? ਦਸਤਾਰਾਂ ਕਿੰਨੀਆਂ ਮੈਂ ਕਿਹਾ?
ਇੱਕ ਤੋਂ ਹੀ ਇਹ ਹੈ ਵੀ ਡਾਕਟਰ ਸਾਹਿਬ ਨੇ ਦਿੱਤੀ ਸੀ।
ਇਹ ਇੱਕ ਇੱਕੋ ਹੀ ਹੈ ਦਸਤਾਰ?
ਹਾਂ।
ਇਹ ਵੀ ਤੁਹਾਨੂੰ ਕਿਸੇ ਨੇ ਦਿੱਤੀ ਹੈ?
ਪੱਗ ਗਈ ਸੀ, ਉਹਨਾਂ ਨੇ ਪੁਰਾਣੀ ਦਿੱਤੀ ਤੇ ਤਿੰਨ ਪੀਸ ਬਣਾਏ ਇਹਦੇ। ਤੇ ਇਹ ਬੰਨੇ।
ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ, ਦਸਤਾਰ ਵੀ ਨਹੀਂ ਹੈਗੀ। ਹਾਲ ਆ ਸਿੰਘੋ, ਅੰਦਰ ਨਾ ਪਈਆਂ ਦਸਤਾਰਾਂ ਪਈਆਂ, ਇਹ ਕੱਢਿਓ ਜਰਾ। ਬਾਬਾ ਜੀ, ਇੱਕ ਮਿੰਟ ਰੁਕ ਜਾਓ। ਸਾਨੂੰ ਨਾ ਸ਼ਰਮ ਆਂਦੀ ਹੈ ਤੁਹਾਡੇ ਕੋਲ ਦਸਤਾਰਾਂ ਵੀ ਨਹੀਂ ਹੈਗੀਆਂ ਹੈ ਬਾਬਿਓ?
ਜਿਹੜੀ ਹੁਣ ਦੋ ਸੌ ਢਾਈ ਸੌ ਰੁਪਏ ਥੱਲੇ ਕੋਈ ਨਹੀਂ ਹੈਗੀ।
ਲਈ ਨਹੀਂ ਜਾਂਦੀ ਦਸਤਾਰ। ਦੋ ਸੌ ਢਾਈ ਸੌ ਦੇ ਸੀ, ਪਰ ਇੰਨੀ ਕਮਾਈ ਨਹੀਂ ਹੈਗੀ।
ਤੇ ਜੇ ਪੱਗ ਲਈਏ ਤੇ ਉਹ ਵੀ ਸੱਤ ਸੌ ਸਾਢੇ ਸੱਤ ਸੌ ਤਾਂ।
ਇਹ ਸਾਡੇ ਸਿੱਖਾਂ ਦੇ ਹਾਲ ਆ। ਬਾਬਾ ਜੀ, ਮੈਂ ਮਾਫੀ ਚਾਹੁੰਦਾ ਆਪਣੇ ਵੱਲੋਂ ਔਰ ਉਹਨਾਂ ਸਾਰੇ ਸਿੱਖਾਂ ਵੱਲੋਂ ਜਿਨ੍ਹਾਂ ਨੂੰ ਤੁਸੀਂ ਦਿਖਦੇ ਨਹੀਂ, ਤੁਹਾਡੇ ਵਰਗੇ ਸਿੰਘ ਦਿਖਦੇ ਨਹੀਂ ਰੁਲਦੇ ਹੋਏ।
ਠੀਕ ਹੈ ਨਾ, ਆਪਣੇ ਅੱਥਰੂ ਪਾਈਏ ਨਾ।
ਸਾਡੇ ਗੁਰੂ ਸਾਡੇ ਗੁਰੂ ਨੇ ਕੀ ਕਿਹਾ ਸੀ ਤੇ ਅਸੀਂ ਕਿੱਥੇ ਕਿੱਥੇ ਵੜੇ ਹੋਏ ਆ। ਬਾਕੀ ਬਾਬਾ ਜੀ, ਤੁਹਾਨੂੰ ਨਾ ਅਸੀਂ ਦਸਤਾਰਾਂ ਦਿੰਦੇ ਆ ਤੇ ਰਹੇਗੀ ਤੁਹਾਡੀ ਇੱਕ ਮਨ ਦੀ ਜਿਹੜੀ ਇੱਛਾ ਸੀ ਅਹ ਕਿ ਨਵਾਂ ਰਿਕਸ਼ਾ ਮਿਲ ਜਾਵੇ। ਠੀਕ ਆ ਜੀ, ਆਹ ਲਓ ਬਾਬਾ ਜੀ, ਇੱਕ ਤਾਂ ਆਹ ਲਓ ਦਸਤਾਰ ਜੀ ਤੁਹਾਡੇ ਵਾਸਤੇ। ਸਿੰਘੋ, ਇੱਕ ਹੋਰ ਦੇ ਦਿਓ ਉਹਨਾਂ ਨੂੰ, ਉਹ ਹੋਰ ਕੀ ਰੰਗ ਦਿਓ। ਠੀਕ ਹੈ ਜੀ, ਇਹ ਵੱਡੀ ਫੁੱਲ ਦਸਤਾਰ ਹੈ ਜੀ ਤੁਹਾਡੇ ਵਾਸਤੇ। ਇੱਕ ਤੁਹਾਨੂੰ ਹੋਰ ਦਿੰਨੇ ਆ, ਤੁਸੀਂ ਦੋ ਦਸਤਾਰਾਂ, ਇੱਕ ਲਾਈ ਇੱਕ ਪਾਈ। ਠੀਕ ਹੈ ਜੀ, ਉਹ ਤੁਸੀਂ ਰੱਖਿਓ। ਇੱਕ ਆਹ ਲਓ ਬਾਬਾ ਜੀ, ਕਾਲੇ ਰੰਗ ਦੀ ਦਸਤਾਰ।
ਜੈ ਜੈ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਮਹਾਰਾਜ।
ਠੀਕ ਹੈ ਜੀ, ਇਹ ਤੁਹਾਡੇ ਪਾਤਸ਼ਾਹ ਨੇ ਦਿੱਤੀ ਹੈ। ਤੇ ਬਾਕੀ ਰਹਿ ਗਈ ਰਿਕਸ਼ੇ ਦੀ ਗੱਲ, ਤੁਸੀਂ ਸੋਮਵਾਰ ਸਾਡੇ ਕੋਲੋਂ ਨਵਾਂ ਰਿਕਸ਼ਾ ਲੈ ਕੇ ਜਾਣਾ। ਇਹ ਤੁਹਾਡੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ, ਜਿਹਨੇ ਸਾਨੂੰ ਅੱਜ ਮਿਲਾਇਆ। ਠੀਕ ਹੈ ਜੀ, ਤੁਹਾਡੀ ਰੋਟੀ ਦੀ ਫਿਕਰ ਤੁਹਾਡੇ ਗੁਰੂ ਨੂੰ ਹੈਗੀ ਜੀ। ਮੈਂ ਇਹ ਚੀਜ਼ ਕਹਿ ਸਕਦਾ ਕਿ ਜੇ ਅਸੀਂ ਮਿਲੇ ਆ ਤੇ ਇਹਦਾ ਮਤਲਬ ਇਹ ਹੈ ਕਿ ਗੁਰੂ ਰਾਮਦਾਸ ਨੂੰ ਤੁਹਾਡੀ ਰੋਟੀ ਦੀ ਫਿਕਰ ਹੈਗੀ ਜੇ। ਠੀਕ ਹੈ ਪਾਤਸ਼ਾਹ, ਤੁਹਾਡਾ ਗੁਰੂ ਬੜਾ ਬੇਅੰਤ ਜੇ।
ਜੈ।
ਠੀਕ ਹੈ ਜੀ, ਹੁਣ ਤੁਸੀਂ ਆਰਾਮ ਨਾਲ ਘਰ ਜਾਓ, ਖੁਸ਼ੀ-ਖੁਸ਼ੀ ਜਾਓ ਤੇ ਦੱਸੋ ਲੋਕਾਂ ਨੂੰ ਕਿ ਮੇਰਾ ਗੁਰੂ ਅੱਜ ਵੀ ਜਿਉਂਦਾ ਹੈ, ਉਹ ਆਪਣੇ ਸਿੱਖਾਂ ਦੇ ਵਿੱਚ ਵਸਦਾ ਹੈ, ਉਹ ਅੱਜ ਵੀ ਆਉਂਦਾ ਹੈ। ਤੁਹਾਨੂੰ ਹੈਗਾ ਸੀ ਕਿ ਮੈਂ ਦਊਂਗਾ ਰਿਕਸ਼ਾ ਲੈ ਕੇ ਜੀ?
ਮੈਂ ਮੈਂ ਉੱਥੇ ਤੁਹਾਡੇ ਨਾਲ ਜ਼ਿਕਰ ਬੜਾ ਆਇਆ ਇਸ਼ਟਮੋਨ ਨਗਰ ਚ।
ਅੱਛਾ, ਕਿਸੇ ਨੇ ਕਿਹਾ ਸੀ ਤੁਹਾਨੂੰ?
ਕਹਿੰਦੇ ਕਹਿੰਦੇ ਉਹ ਉਹਨਾਂ ਨੇ ਜੋ ਕਹਿ ਦਿੱਤਾ ਨਾ ਕਰਾ, ਉਹਨਾਂ ਦੀ ਪੱਥਰ ਦੀ ਲਕੀਰ ਹੈਗੀ ਕਰਾ, ਉਹ ਮਹਾਰਾਜ ਦਾ ਰੂਪ ਹੋਵੇ ਕਰਾ, ਉਹ ਕਦੀ ਨਹੀਂ ਕਰਾ ਫਿਸਲਦੇ।
ਨਹੀਂ। ਅੱਛਾ ਜੀ ਬਾਬਾ ਜੀ, ਆ ਲਓ, ਇਹ ਤੁਹਾਡਾ ਰਿਕਸ਼ਾ ਆ ਗਿਆ ਜੀ। ਠੀਕ ਹੈ ਪਿਆਰਿਓ, ਚਲਾ ਕੇ ਵੇਖੋ, ਚਲਾ ਕੇ। ਨਾ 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 ਪਿਆਰਿਓ, ਇੰਜ ਨਾ ਕਰਿਓ, ਤੁਸੀਂ ਚਲਾ ਕੇ ਵੇਖੋ, ਘੁਮਾ ਕੇ ਲਿਆਓ। ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਦਿੱਤਾ ਹੀ ਹੈ। ਠੀਕ ਹੈ, ਧੰਨ ਗੁਰੂ ਰਾਮਦਾਸ, ਬਾਬਾ ਜੀ ਦਾ ਰਿਕਸ਼ਾ ਆ ਗਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਤਿਗੁਰੂ ਸਾਹਿਬ ਦੀ ਕਿਰਪਾ ਦੇਖ ਲਓ ਜੀ। ਧੰਨ ਗੁਰੂ ਰਾਮਦਾਸ। ਗੁਰਦੁਆਰੇ ਸਾਹਿਬ ਦੇ ਬਾਹਰ ਪਹੁੰਚ ਗਏ ਤੇ ਮੱਥਾ ਟੇਕਣ ਦੇ ਆ। ਧੰਨ ਗੁਰੂ ਰਾਮਦਾਸ, ਸ਼ੁਕਰਾਨਾ ਕਰਦੇ ਪਏ ਬਾਬਾ ਜੀ ਰਿਕਸ਼ੇ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਆ, ਹਲਕਾ ਵਾ, ਖੁਸ਼ ਹੋ ਤੇ ਪਿਆਰਿਓ?
ਵਾਹਿਗੁਰੂ ਦੀ ਕਿਰਪਾ ਨਾਲ ਬੜੇ
ਵਾਹਿਗੁਰੂ ਦੀ ਕਿਰਪਾ ਵਾ। ਇਹ ਗੱਡੀ ਨਹੀਂ, ਜਹਾਜ਼ ਹੈ ਤੁਹਾਡੇ ਵਾਸਤੇ ਹੈਂ। ਖੁਸ਼ ਹੋ ਨਾ ਤੁਸੀਂ?
ਇਹ ਰੋਟੀ ਪਾਣੀ ਮੇਰੀ ਦੇਤੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਨਹੀਂ, ਦਿਨ ਦਿਨ ਵਾਲਾ ਗੁਰੂ ਗੁਰੂ ਰਾਮਦਾਸ ਤੁਹਾਡਾ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ ਨੇ ਤੁਹਾਨੂੰ ਇਹ ਦਿੱਤਾ ਤੇ ਬਾਬਿਓ, ਅਸੀਂ ਤਾਂ ਬਸ ਇੱਕ ਜਰੀਆ ਵਾਂ, ਇਹ ਤੱਕ ਲੈ ਕੇ ਆਉਣ ਵਾਲਾ ਧੰਨ ਗੁਰੂ ਰਾਮਦਾਸ ਪਾਤਸ਼ਾਹ।
ਮੈਂ ਤੁਹਾਨੂੰ ਫੋਨ ਕਰਦਾ ਰਵਾਂਗਾ।
ਅਸੀਸ ਦਿੰਦੇ ਰਹੋ ਕਿ ਨਿਰਵੈਰ ਐਵੇਂ ਹੀ ਗੁਰਸਿੱਖਾਂ ਦੇ ਕੰਮ ਆਂਦਾ ਰ- ਆਂਦਾ ਰਵੇ।
ਨਹੀਂ
ਠੀਕ ਹੈ,
ਨਹੀਂ ਮਹਾਰਾਜ, ਵਾਹਿਗੁਰੂ ਤੁਹਾਨੂੰ ਇਹੋ ਇਹੋ ਜਿਹੇ ਕਾਰਜ ਤੁਹਾਡੇ ਹੱਥੋਂ ਸਵਾਰ ਦੇਵੇ ਜਿਹੜੀ ਦੁਨੀਆ ਸਾਰੀ ਉਮਰ ਯਾਦ ਕਰੇ ਤੇ ਵਾਕਿਆ ਵੀ ਕੋਈ ਕਿਸੇ ਨੇ ਰੋਟੀ ਦਿੱਤੀ ਹੈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਅੰਦਰ ਰੋਡ ਤੇ ਨਾ ਪਾਰਕ ਦੇ ਨਾਲ ਅੱਗੇ ਖਾਲਸੇ ਦੇ ਉਹ ਰੋ- ਰੋਜ਼ ਹੀ ਉਹਦੀ ਰੇਹੜੀ ਲਾਉਂਦੇ ਆ, ਗੰਨਿਆਂ ਦੇ ਰੋਜ਼ ਹੀ।
ਅੱਛਾ।
ਤੇ ਉਹ ਕਹਿੰਦਾ ਸੀ, ਕਹਿੰਦਾ ਉਹ ਉਹਨਾਂ ਨੇ ਜਦੋਂ ਤੁਹਾਡਾ ਜ਼ਿਕਰ ਕੀਤਾ ਨਾ, ਕਹਿੰਦਾ ਤੂੰ ਬਸ ਮਹਾਰਾਜ ਜੀ ਨੇ ਕਰਿਆ ਉੱਥੋਂ ਉੱਥੋਂ ਕਰਿਆ ਇਨਕਾਰ ਨਹੀਂ ਹੋ ਸਕਦਾ, ਬਾਕੀਆਂ ਦੀ ਮੈਂ ਕਹਿ ਨਹੀਂ ਸਕਦਾ।
ਅੱਛਾ, ਨਿਰਵੈਰ ਸਿੰਘ ਮਤਲਬ ਨਹੀਂ ਕਰੂਗਾ, ਇਨ- ਇਨਕਾਰ ਨਹੀਂ ਕਰੂਗਾ।
ਇਨਕਾਰ ਕੇ ਤੇਰਾ ਜਿੱਥੋਂ ਉਹਨੇ ਜ਼ਬਾਨ ਕਰਤੀ ਨਾ, ਉਹ ਪੂਰੀ ਹੋਏਗੀ।
ਅੱਛਾ।
ਕਹਿ ਰਿਹਾ ਮੇਰੇ ਸਾਹਮਣੇ, ਕਹਿ ਰਿਹਾ ਮੈਂ ਅੱਗੇ ਵੀ ਦੋ ਦੋ ਕੁ ਗੱਡੀਆਂ ਮੈਂ ਦੇਖੀਆਂ, ਕਹਿ ਰਿਹਾ ਉਹਨਾਂ ਦਾ ਵੀ ਉਹਨਾਂ ਦਾ ਜ਼ਿਕਰ ਹੋਇਆ।
ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦਿੰਦੇ ਤੇ ਪਾਪਾ ਜੀ ਉਹਨਾਂ ਨੇ ਤੁਹਾਨੂੰ ਦਿੱਤਾ ਹੈਗਾ। ਤੁਸੀਂ ਖੁਸ਼ ਹੋ ਨਾ ਹੁਣ ਦਿਲੋਂ? ਹੈਂ, ਬਸ ਤੁਹਾਡੀ ਖੁਸ਼ੀ ਚਾਹੀਦੀ ਹੈ ਬਜ਼ੁਰਗੋ। ਮਹਾਰਾਜ ਐਵੇਂ ਤੁਹਾਨੂੰ ਖੁਸ਼ ਰੱਖਣ ਤੇ ਤੁਸੀਂ ਅਸੀਸਾਂ ਦਿੰਦੇ ਰਹੋ ਬਸ, ਠੀਕ ਹੈ ਜੀ, ਕਿ ਐਵੇਂ ਅਸੀਂ ਗਰੀਬਾਂ ਦੇ ਕੰਮ।
ਇਹ ਇਹ ਕਹਾਂਗੇ ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਉਹਨਾਂ ਦਾ ਪਰਿਵਾਰ ਸੁਖੀ ਰਹੇ। ਜਿਹਨਾਂ ਨੇ ਸਾਡੇ ਪਰਿਵਾਰ ਦਾ ਸੋਚਿਆ, ਵਾਹਿਗੁਰੂ ਤੁਸੀਂ ਸੋਚਣਾ ਉਹਨਾਂ ਦੇ ਪਰਿਵਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਿਲਕੁਲ ਜੀ।